ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਲੋਕ ਆਪਣੇ ਘਰ ਛੱਡਣ ਲਈ ਮਜਬੂਰ ਹੋ ਚੁੱਕੇ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਵੀ ਕਰਵਾ ਦਿੱਤੀ ਗਈ ਹੈਗੀ ਕਿ ਜੇਕਰ ਤੁਹਾਡਾ ਘਰ ਦਰਿਆ ਦੇ ਕੰਢੇ ਹੈਗਾ ਤਾਂ ਤੁਸੀਂ ਤੁਰੰਤ ਖਾਲੀ ਕਰ ਦਿਓ ਤੇ ਜੋ ਕੀਮਤੀ ਸਮਾਨ ਹੈ, ਭਾਵੇਂ ਕਾਗਜ਼ਾਤ ਹੋਣ, ਭਾਵੇਂ ਜੇਕਰ ਕੋਈ ਵੀ ਜਾਨਵਰ ਤੁਸੀਂ ਰੱਖਿਆ ਹੋਇਆ ਤਾਂ ਉਹਨਾਂ ਨੂੰ ਲੈ ਕੇ ਤੁਸੀਂ ਉੱਚੀਆਂ ਥਾਵਾਂ ਤੇ ਪਹੁੰਚ ਜਾਓ। ਤੇ ਤਸਵੀਰਾਂ ਮੌਕੇ ਦੀਆਂ ਸਾਹਮਣੇ ਆਈਆਂ ਨੇ, ਮੀਂਹ ਪੈ ਰਿਹਾ ਤੇ ਲੋਕ ਜਿਹੜੇ ਨੇ ਮੀਂਹ ਦੇ ਵਿੱਚ ਹੀ ਦਰਿਆ ਦੇ ਕੰਢੇ ਯਾਨੀ ਉੱਚੇ ਥਾਂ ਤੇ ਮੌਜੂਦ ਨੇ, ਉੱਥੇ ਹੀ ਉਹਨਾਂ ਦੇ ਵੱਲੋਂ ਰਿਹਾ ਜਾ ਰਿਹਾ ਹੈਗਾ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਇੱਥੇ ਖੜੇ ਹੈਗੇ ਆ, ਸਾਡੇ ਕੋਲ ਕੋਈ ਵੀ ਰਹਿਣ ਦਾ ਠਿਕਾਣਾ ਨਹੀਂ ਹੈਗਾ, ਕਿਉਂਕਿ ਜੋ ਸਾਡਾ ਘਰ ਸੀਗਾ ਉਹਦੇ ਵਿੱਚ ਪਾਣੀ ਵੜ ਚੁੱਕਿਆ ਹੈਗਾ ਤੇ ਘਰ ਦੇ ਵਿੱਚ ਹੋਰ ਕੋਈ ਵੀ ਨਹੀਂ ਹੈ। ਤਾਂ ਬਜ਼ੁਰਗ ਮਾਪੇ ਜਿਹੜੇ ਹੈਗੇ ਉਹ ਨਜ਼ਰ ਆ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਡਾ ਪੁੱਤ ਤਾਂ ਹੈਗਾ ਲੇਕਿਨ ਉਹ ਵਿਦੇਸ਼ ਦੇ ਵਿੱਚ ਰਹਿੰਦਾ ਤੇ ਅਸੀਂ ਇੱਥੇ ਇਕੱਲੇ ਹੈਗੇ ਆ, ਅਸੀਂ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰੀਏ, ਕਿਉਂਕਿ ਲਗਾਤਾਰ ਹੀ ਹੜ੍ਹ ਦਾ ਖਤਰਾ ਜੋ ਹੈ ਮੰਡਰਾ ਰਿਹਾ ਹੈਗਾ, ਸਾਡੇ ਘਰ ਦੇ ਵਿੱਚ ਪਾਣੀ ਵੜ ਚੁੱਕਿਆ ਹੈਗਾ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਬੀਤੇ ਦਿਨੀ ਹੀ ਜੋ ਵਿਧਾਇਕ ਨੇ ਲਾਲਜੀਤ ਸਿੰਘ ਭੁੱਲਰ ਜੋ ਮੰਤਰੀ ਨੇ ਉਹ ਪਹੁੰਚੇ ਹੋਏ ਸੀ ਮੌਕੇ ਤੇ, ਉਹਨਾਂ ਦੇ ਵੱਲੋਂ ਮਦਦ ਵੀ ਕੀਤੀ ਗਈ ਹੈਗੀ। ਤਾਂ ਜੋ ਬਜ਼ੁਰਗ ਮਹਿਲਾ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਮੰਤਰੀ ਲਾਲਜੀਤ ਭੁੱਲਰ ਜ਼ਰੂਰ ਪਹੁੰਚੇ ਸੀਗੇ ਤੇ ਉਹਨਾਂ ਦੇ ਵੱਲੋਂ ਮਦਦ ਜ਼ਰੂਰ ਕੀਤੀ ਗਈ ਹੈ ਤੇ ਅੱਗੇ ਉਹਨਾਂ ਦਾ ਕੀ ਕੁਝ ਹੋਵੇਗਾ। ਤਾਂ ਪਿੰਡ ਦੇ ਵਿੱਚ ਜੋ ਅਨਾਉਂਸਮੈਂਟ ਹੋਈ ਹੈ, ਕੀ ਕੁਝ ਕਿਹਾ ਜਾ ਰਿਹਾ ਅਨਾਉਂਸਮੈਂਟ ਦੇ ਵਿੱਚ, ਉਹ ਤੁਹਾਨੂੰ ਸੁਣਾਉਂਦੇ ਆ।
ਪਾਣੀ ਤਾਂ ਬਹੁਤ ਦਾ ਵੇਖੋ ਸਾਹਮਣੇ ਤੁਹਾਡੇ ਸਭ ਕੁਝ ਹੋਣ ਡਿਆ, ਸਮਾਨ ਕੱਢਣ ਡੇ, ਚਾਰ ਕੱਢਣ ਡੇ, ਸਮਾਨ ਸਾਡਾ ਅੰਦਰ ਰੁੜਨ ਡਿਆ, ਪਾਣੀ ਅੰਦਰਾਂ 'ਚ ਪੈ ਗਿਆ, ਕੋਠੀ 'ਚ ਪੈ ਗਿਆ। ਤੇ ਰਾਤ ਦਾ ਮੀਂਹ ਬਾਰਿਸ਼ ਨਾਲ ਸਾਨੂੰ ਆਵੇ ਕੀ ਹਾਲ ਬਣਿਆ ਡੰਗਰਾਂ ਦਾ, ਭੁੱਖੇ ਤੇ ਆਏ, ਮੈਂ ਹੀ ਭੁੱਖੇ ਤੇ ਬੈਠੇ ਆ, ਟਾਈਮ ਪਾਸ ਕਰਨ ਡਏ ਆ। ਸਮਾਨ ਸਾਡਾ ਅੰਦਰ ਹੀ ਆ, ਅਸੀਂ ਮਾੜਾ ਮੋਟਾ ਵਰਤਣ ਜੋਗਾ ਵੀ ਨਹੀਂ ਲਿਆਂਦਾ, ਲੀੜੇ ਪਾਉਣ ਜੋਗੇ ਵੀ ਆਵੇ ਪਏ ਮਾੜੇ ਮੋਟੇ ਲਿਆਂਦੇ ਆ।
ਤੇ ਬੰਨ ਤੇ ਆਣ ਕੇ ਬਹਿ ਗਏ ਜੋ।
ਤੇ ਬੰਨ ਤੇ ਆਵੇ ਤੰਬੂ ਲਿਆਇਆ, ਮੋਟਰਸਾਈਕਲ ਤੁਹਾਡੇ ਸਾਹਮਣੇ ਖੜੇ ਆ, ਸੰਦ ਸਾਰੇ ਖੜੇ ਆ। ਕਾਕਾ ਸਾਡਾ ਬਾਹਰ ਗਿਆ, ਕਾਕਾ ਸਾਡਾ ਇੱਥੇ ਨਹੀਂ ਦਾ, ਤੇ ਅਸੀਂ ਦੋਵੇਂ ਜੀ ਆ। ਸਾਡਾ ਮੰਦਾ ਹਾਲ ਆ। ਸਾਡੇ ਕੋਈ ਵਾਇਰਲੈਸ, ਚਲੋ ਧੰਨਵਾਦ ਉਹਦੇ ਜਿਹੜਾ ਸਾਨੂੰ ਕੱਲ ਚਾਰ ਤੇ ਚੋਕਰ ਦੇ ਗਿਆ, ਸ਼ਾਬਾਸ਼ ਉਹਦੇ।
ਜਿਸ ਤਰ੍ਹਾਂ ਮੰਤਰੀ ਸਾਹਿਬ ਆਏ ਸੀ ਨਾ ਕੱਲ੍ਹ।
ਹਾਂਜੀ, ਮੰਤਰੀ ਸਾਹਿਬ ਲਾਲ ਜੀ ਭੁੱਲਰ ਜੀ ਆਏ ਸੀ ਕੱਲ, ਆਏ ਕੋਈ ਸਾਡੇ ਗੜੀ ਹੋਇਆ ਨੀ ਗਾ, ਗੱਲ ਤਾਂ ਲੰਘ ਗਏ।
ਤਾਂ ਅਨਾਉਂਸਮੈਂਟ ਤੋਂ ਬਾਅਦ ਜੋ ਪਿੰਡ ਦੇ ਵਿੱਚ ਰਹਿੰਦੇ ਲੋਕ ਨੇ ਉਹ ਆਪਣੇ ਘਰ ਛੱਡ ਕੇ ਉੱਚੀਆਂ ਥਾਵਾਂ ਤੇ ਜਾ ਕੇ ਰਹਿ ਰਹੇ ਨੇ, ਜੋ ਕਿ ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਮੱਝਾਂ ਵੀ ਲੈ ਕੇ ਉੱਚੀਆਂ ਥਾਵਾਂ ਤੇ ਪਹੁੰਚ ਚੁੱਕੇ ਨੇ। ਤਾਂ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਕਿਸ ਤਰੀਕੇ ਦੇ ਨਾਲ ਇਸ ਦਿਨ ਜੋ ਜੋ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ ਕਿਸ ਤਰੀਕੇ ਦੇ ਨਾਲ ਨਜਿੱਠ ਰਹੇ ਨੇ, ਉਹ ਤੁਹਾਨੂੰ ਸੁਣਾਉਂਦੇ ਹਾਂ।
ਤੀਹ ਪੈਂਤੀ ਕਿੱਲੇ ਜਿਹੜੀ ਜ਼ਮੀਨ ਆ, ਅੱਜ ਇਸ ਦੋ ਤਿੰਨਾਂ ਦਿਨਾਂ ਦੇ ਵਿੱਚ ਜਿਹੜੀ ਆ ਨਾ ਉਹ ਬਰਬਾਦ ਕਰਤੀ ਮੀਂਹ ਨੇ। ਆਉਣ ਵਾਲੇ ਸਮੇਂ 'ਚ ਮਹਾਰਾਜ ਕਿਰਪਾ ਕਰੇ, ਸੰਗਤਾਂ ਦਾ ਭਲਾ ਕਰੇ, ਤੇ ਜਿਹੜਾ ਜਿੰਨਾ ਕੁ ਸਮਾਨ ਹੈਗਾ ਵਾ, ਇੰਨਾ ਕੁ ਸਾਡਾ ਬਚਿਆ ਰਵੇ, ਅਸੀਂ ਇੰਨੇ ਦੇ ਵਿੱਚ ਹੀ ਰਹਿ ਜਾਈਏ, ਇੰਨਾ ਬੜਾ ਵਾ। ਪਰ ਜਿਹੜਾ ਹਾਲ ਵਾ, ਅਜੇ ਕਹਿਣ ਵਾਲੀ ਗੱਲ ਕੋਈ ਨਹੀਂ ਗੀ, ਕੁਝ ਕਹਿ ਨਹੀਂ ਸਕਦੇ ਕੀ ਹੋਣਾ ਤੇ ਕੀ ਨਹੀਂ ਹੋਣਾ। ਤੇ ਪ੍ਰਸ਼ਾਸਨ ਅੱਗੇ ਤੇ ਸ਼ਾਸਨ ਅੱਗੇ ਸਾਡਾ ਇਹੋ ਹੀ ਬੇਨਤੀ ਆ ਕਿ ਕਿਰਪਾ ਕਰਕੇ ਇਹਨਾਂ ਗਰੀਬਾਂ ਦੀ ਸਾਰ ਲਵੋ, ਕਿਉਂਕਿ ਇਹਨਾਂ ਦੀ ਪ੍ਰਮਾਤਮਾ ਨੇ ਤਾਂ ਜੋ ਮਾਰ ਕਰਨੀ ਸੀ ਕਰਨੀ ਸੀ, ਉਹ ਕਰਤੀ ਆ। ਹੁਣ ਸ਼ਾਸਨ ਤੇ ਪ੍ਰਸ਼ਾਸਨ ਤੇ ਥੋੜਾ ਇਹਨਾਂ ਨੂੰ ਆਸਰਾ ਹੈਗਾ ਵਾ, ਜੇ ਕਰ ਸਕਦੇ ਆ ਤੇ ਮਿ- ਮਿਹਰਬਾਨੀ ਕਰਕੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ।